ਹਾਏ, ਟਾਈਮ ਤੇ ਕਿੰਨਾ ਹੀ ਹੋ ਗਿਆ। ਉੱਠਣੀ ਆਂ, ਪਿੰਦਰ ਨੂੰ ਆਹਨੀ ਆਂ ਵੀ ਤੂੰ ਨਾ ਹਵੇਲੀ ਜਾ ਤੇ ਧਾਰਾਂ ਕੱਢ ਲਿਆ, ਤੇ ਨਵ ਨੂੰ ਆਹਨੀ ਆਂ ਵੀ ਤੂੰ ਉੱਠ ਕੇ ਨਾ ਤੇ ਅੰਨ ਪਾਣੀ ਕਰ ਲੈ। ਸੰਦੀਪ ਕੋਲੋਂ ਤੇ ਹੋਣਾ ਨਹੀਂ, ਉਹਦਾ ਹੱਥ ਸੜਿਆ ਵਾ। ਪਿੰਦਰ, ਪਿੰਦਰ, ਉੱਠ ਤਾਂ, ਬਾਹਰ ਵੇਖ, ਦਿਨ ਕਿੱਥੇ ਆਇਆ ਵਾ।
ਮੰਮੀ, ਹਜੇ ਤੇ ਕੁਝ ਵੀ ਨਹੀਂ ਟਾਈਮ ਹੋਇਆ, ਕੋਈ ਨਹੀਂ, ਉੱਠ ਪੈਣਾ।
ਉਹ ਨਹੀਂ ਪੁੱਤ, ਉੱਠ ਕੇ ਤਾਂ ਧਾਰਾਂ ਕੱਢਣੀਆਂ ਨੇ।
ਮੰਮੀ, ਤੁਹਾਨੂੰ ਮੈਂ ਆਖਿਆ ਸੀ ਰਾਤੀ ਵੀ ਉਹਨਾਂ ਨੂੰ ਫੋਨ ਕਰਿਓ, ਉਹਨਾਂ ਆ ਜਾਣਾ ਟਾਈਮ ਨਾਲ, ਆਪੇ ਕੱਢ ਲੇਗਾ।
ਉਹਨਾਂ ਨੂੰ ਮੈਂ ਫੋਨ ਕੀਤਾ ਸੀ ਤੇ ਉਹਨਾਂ ਚੁੱਕਿਆ ਹੀ ਨਹੀਂ। ਕੀ ਪਤਾ ਉਹਨਾਂ ਕਿੰਨੇ ਟਾਈਮ ਤੇ ਆਉਣਾ ਤੇ ਕਿੰਨੇ ਤੇ ਨਹੀਂ, ਧਾਰਾਂ ਤੈਨੂੰ ਕੱਢਣੀਆਂ ਪੈਣੀਆਂ ਨੇ।
ਮੰਮੀ, ਨੀਂਦ ਆਉਂਦੀ ਏ ਮੈਨੂੰ ਤੇ।
ਉੱਠ, ਉੱਠ ਤਾਂ ਮੇਰਾ ਪੁੱਤ। ਨਵ, ਤੂੰ ਵੀ ਉੱਠ ਮੇਰਾ ਪੁੱਤ, ਉੱਠ ਕੇ ਅੰਨ ਪਾਣੀ ਕਰਨਾ ਹੈ।
ਕੋਈ ਨਹੀਂ ਮੰਮੀ, ਉੱਠ ਪਈ।
ਯਾਰ ਕੀ ਆ, ਸਵੇਰੇ ਸਵੇਰੇ ਸੌਣ ਨਹੀਂ ਦਿੰਦੇ ਆ। ਹੁਣ ਕੀ ਕਰਾਂ?
ਜਾਓ ਕਰੋ ਜਾ ਕੇ ਕੰਮ।
ਆਹੀ ਪੰਗਾ ਈ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਇਹਨਾਂ ਨੇ ਕੋਈ ਨਾ ਕੋਈ ਸਲਾਹ ਜ਼ਰੂਰ ਕੀਤੀ ਹੈ ਸਾਨੂੰ ਦੋਵਾਂ ਨੂੰ ਤੰਗ ਕਰਨ ਵਾਸਤੇ।
ਪਰ ਆ ਯਾਰ ਥੋੜਾ ਕੰਮ ਹੈ, ਸਲਾਹ ਕੀਤੀ ਹੈ।
ਕਰਨਾ ਤਾਂ ਪੈਣਾ ਹੀ ਹੈ ਹੁਣ।
ਉਹ ਵੀ ਜਾ ਕੇ ਉੱਥੇ ਹੀ ਬਹਿ ਗਏ ਨੇ। ਬੰਦਾ ਚੱਲ ਜੇ ਤੇ ਵੀ ਰਾਤੀ ਨਹੀਂ ਆਏ ਤੇ ਹੁਣ ਹੀ ਟਾਈਮ ਨਾਲ ਆ ਜਾਓ। ਕੋਈ ਹਾਲ ਨਹੀਂ ਇਹਨਾਂ ਦਾ। ਜਾ ਤੂੰ ਕਰ ਲੈ, ਮੈਂ ਤੇ ਠਹਿਰ ਕੇ ਉੱਠਣਾ ਵਾ। ਜੇ ਮੰਮੀ ਪੁੱਛੇਗੀ ਨਾ, ਕਹੀਂ ਉੱਠ ਪੈਣ ਲੱਗੇ ਨੇ।
ਕੋਈ ਨਹੀਂ।
ਚੰਗਾ।
ਕਹਿ ਲਊਂ।
ਨਵ, ਚਾਹ ਬਣ ਗਈ ਹੈ?
ਨਹੀਂ ਮੰਮੀ, ਹਲੇ ਮੈਂ ਧਰੀ ਆ।
ਤੇ ਪਿੰਦਰ ਨਹੀਂ ਉੱਠਿਆ ਅਜੇ?
ਕਹਿੰਦੇ ਸੀ ਵੀ ਉੱਠ ਪੈਣਾ ਵਾ।
ਕਦੋਂ ਉੱਠਣਾ ਨੇ? ਅੱਗੇ ਵੀ ਮੈਂ ਉਹਨੂੰ ਠਾਲ ਕੇ ਆਈ ਆਂ, ਉਹਨੂੰ ਪਤਾ ਵੀ ਮਾਲ ਡੰਗਰ ਵੀ ਗਾਂਹ ਪਿਛਾਂਹ ਕਰਨਾ, ਪੱਠੇ ਵੀ ਪਾਉਣੇ ਨੇ, ਧਾਰਾਂ ਵੀ ਕੱਢਣੀਆਂ ਨੇ। ਹੁਣ ਫੇਰ ਜਾਨੀ ਆਂ ਆਪ।
ਕੋਈ ਨਹੀਂ ਮੰਮੀ, ਤੁਸੀਂ ਉਠਾ ਲਓ ਤੇ ਓਨਾ ਚਿਰ ਮੈਂ ਬਰੱਸ਼ ਕਰ ਆਵਾਂ।
ਠੀਕ ਹੈ। ਵੇ ਤੈਨੂੰ ਲੱਗਦੀ ਨਹੀਂ, ਅਜੇ ਤੈਨੂੰ ਮੈਂ ਹੁਣ ਠਾਲ ਕੇ ਗਈ ਆਂ।
ਮੰਮੀ, ਉੱਠ ਪੈਣਾ, ਕੱਲੀਆਂ ਧਾਰਾਂ ਹੀ ਕੱਢਣੀਆਂ ਨੇ।
ਧਾਰਾਂ ਪੁੱਤ ਕਿਉਂ ਕੱਢਣੀਆਂ ਨੇ? ਰਾਤ ਦੇ ਡੰਗਰ ਵੀ ਨਹੀਂ ਕਿਤੇ ਗਾਂਹ ਪਿਛਾਂਹ ਕੀਤੇ, ਉਹ ਵੀ ਕਰਨੇ ਨੇ।
ਓ ਚੰਗਾ ਮੰਮੀ। ਏਦਾਂ ਕਰੋ, ਸਹਿਲ ਨੂੰ ਘਲਾ ਦੋ ਨਾਲ, ਪੱਠੇ ਵੀ ਪਾਉਣੇ ਪੈਣੇ ਨੇ।
ਸਹਿਲ ਨੇ ਸਕੂਲ ਜਾਣਾ ਵਾ।
ਮੰਮੀ, ਇਹਨੂੰ ਕਹੋ ਪੱਠੇ ਪਵਾ ਦੇ ਮੇਰੇ ਨਾਲ, ਫੇਰ ਆਪੇ ਚੱਲ ਜਾਏਗਾ। ਮੇਰੇ ਕੋਲ ਕੱਲੇ ਕੋਲ ਮੰਮੀ ਨਹੀਂ ਪੈਂਦੇ।
ਸਾਹਿਲ, ਕੀ ਕਰਨ ਲੱਗਾ ਮੇਰਾ ਪੁੱਤ?
ਕੁੱਖ ਨੀ ਮੰਮੀ, ਬੈਗ ਸੈੱਟ ਕਰਕੇ ਤੇ ਨਹਾਉਣ ਚੱਲਿਆ, ਫਿਰ ਸਕੂਲ ਵੀ ਜਾਣਾ ਵਾ।
ਨਹਾ ਲਈਂ ਬਾਅਦ ਚ ਆਣ ਕੇ, ਪਹਿਲਾਂ ਜਾ ਪਿੰਦਰ ਨਾਲ ਨਾ ਪੱਠੇ ਪਵਾ ਆ।
ਉਹ ਮੰਮੀ, ਤੁਹਾਨੂੰ ਪਤਾ ਮੈਂ ਸਕੂਲ ਜਾਣਾ, ਲੇਟ ਹੋ ਜਾਣਾ, ਉਹਨਾਂ ਆਪੇ ਹੀ ਪਾ ਲੈਣੇ ਆ।
ਉਹ ਤੇ ਮੈਨੂੰ ਵੀ ਪਤਾ, ਚੱਲ 2 ਮਿੰਟਾਂ 'ਚ ਪੁੱਤ ਪੱਠੇ ਪੈ ਜਾਣੇ ਨੇ, ਉਹ ਕੱਲਾ ਜਾਣਾ, ਉਹਦੇ ਕੋਲ ਨਹੀਂ ਪੈਣੇ। ਤੇ ਆ ਜਾ ਮੇਰਾ ਪੁੱਤ, ਜਰਾ ਕੁ ਹੱਥ ਪਵਾ ਆ।
ਚਲੋ ਚਲੋ।
ਨਵਦੀਪ।
ਆ ਗਏ ਜੀ, ਚਾਹ ਲਿਆਵਾਂ ਤੁਹਾਡੇ ਵਾਸਤੇ?
ਚਾਹ ਨੀ ਮੈਂ ਪੀਣੀ, ਮੈਂ ਲੱਗਾ ਪਹਿਲਾਂ ਨਹਾਉਣ, ਫੇਰ ਪੀਣਾ ਵਾ। ਤੇ ਤੂੰ ਹੁਣ ਕਰਨ ਡੈ ਪਈ ਹਾਂ।
ਮੰਮੀ ਆਂਦੇ ਸਬਜ਼ੀ ਬਣਾਉਣੀ ਆ ਤੇ ਉਹ ਬਣਾਉਣ ਲੱਗੀ ਆ।
ਨਵਦੀਪ, ਟਾਈਮ ਵੇਖ ਕਿੰਨਾ ਹੋ ਗਿਆ ਏ। ਜਾਣਾ ਨਹੀਂ ਓ? ਹਜੇ ਨਾ ਤੂੰ ਤਿਆਰ ਹੋਈ ਏ।
ਜਾਣਾ ਤੇ ਹੈਗਾ, ਹੁਣ ਮੇਰਾ ਕੰਮ ਮੁੱਕੂਗਾ ਤੇ ਫੇਰ ਹੀ ਤਿਆਰ ਹੋਵਾਂਗੀ।
ਛੇਤੀ ਕਰ ਲਾ ਹੁਣ, ਉਹ ਕੱਲੀ ਸਬਜ਼ੀ ਬਣਾਉਣ ਵਾਲੀ ਏ।
ਹਲੇ ਆਟਾ ਗੁੰਨਣਾ, ਰੋਟੀਆਂ ਵੀ ਪਕਾਉਣੀਆਂ, ਸਾਰਾ ਕੰਮ ਕਰਨਾ ਵਾ।
ਨਵਦੀਪ, ਫਿਰ ਤੇ ਬੜਾ ਚਿਰ ਲੱਗ ਜਾਣਾ ਏ ਤੈਨੂੰ।
ਤੇ ਹੁਣ ਫਿਰ ਮੈਂ ਕੀ ਕਰਾਂ, ਕੰਮ ਤੇ ਕਰਨਾ ਹੀ ਪੈਣਾ ਵਾ।
ਹਾਂ, ਚੀਰ ਕੇ ਤੜਕਾ ਤੁੜਕਾ ਲਾ ਕੇ ਸਬਜ਼ੀ ਧਰ ਦੇ ਤੇ ਮੈਂ ਮੰਮੀ ਨੂੰ ਆਹਨਾ, ਆਪੇ ਫੁਲਕੇ ਉਹ ਲਾ ਲੈਣਗੇ।
ਚਲ ਵੇਖ ਲਓ ਕਹਿ ਕੇ।
ਤੇਰੇ ਲਈ ਵੀ ਉਹ ਲਾ ਦੇਣਗੇ, ਤੂੰ ਤਿਆਰ ਹੋ ਯਾਰ, ਫੇਰ ਲੇਟ ਹੋ ਜਾਣਾ ਮੈਂ। ਟਾਈਮ ਵੇਖ ਕਿੰਨਾ ਹੋਣ ਡਿਆ ਏ।
ਕੋਈ ਨਹੀਂ, ਮੰਮੀ ਨੂੰ ਜਾ ਕੇ ਕਹੋ ਤੇ ਸਹੀ, ਜੇ ਮੰਮੀ ਕਹਿਣਗੇ ਨਾ ਮੈਂ ਕਰ ਲੈਂਦੀ ਆ, ਤੇ ਫਿਰ ਮੈਂ ਤਿਆਰ ਹੋ ਜਾਵਾਂਗੀ।
ਮੰਮੀ ਨੇ ਕਰ ਲੈਣਾ ਏ, ਆਪਣੇ ਕੋਲੋਂ ਹੀ ਕਰਨਗੇ ਤੇ ਫੇਰ ਆ। ਕੱਲ ਵੀ ਛੁੱਟੀ ਸੀ, ਅੱਜ ਫੇਰ ਛੁੱਟੀ ਹੋ ਗਈ ਤੇ ਫੇਰ।
ਚਲੋ ਕੋਈ ਨਹੀਂ, ਜੋ ਤੁਸੀਂ ਕਹੋ।
ਹਾਂ, ਛੇਤੀ ਛੇਤੀ ਨਿਬੇੜ ਤੇ ਚੱਲ, ਹੋ ਗਾ ਤਿਆਰ।
ਠੀਕ ਹੈ, ਹੋ ਜਾਂਦੀ।
ਸੰਦੀਪ, ਕੀ ਹਾਲ ਹੈ ਹੱਥ ਦਾ, ਠੀਕ ਹੈ?
ਹਾਂ ਮੰਮੀ, ਹੁਣ ਤੇ ਨਾ ਸਾੜ ਥੋੜਾ ਹਟਿਆ ਤੇ ਦਰਦ ਵੀ ਹਟੀ ਆ, ਪਰ ਰਾਤ ਨਾ ਬੜਾ ਅਕੜਾਅ ਚੜਿਆ ਰਿਹਾ ਵਾ।
ਆਹੋ, ਰਾਤ ਫਿਰ ਆਕੜ ਜਿਹਾ ਪੈ ਜਾਂਦਾ ਨਾ, ਸੜਿਆ ਹੋਵੇ ਨਾ ਤਾਂ ਕਰਕੇ।
ਤੇ ਸੜੇ ਥਾਂ ਨੂੰ ਮੰਮੀ ਕਿਹੜਾ ਛੇਤੀ ਰਮਾਨ ਆਉਂਦਾ। ਸਿਆਣੇ ਕਹਿੰਦੇ 21 ਦਿਨ ਲੱਗ ਜਾਂਦਾ ਵਾ।
ਹਾਂ, ਬਿਲਕੁਲ, ਸਿਆਣੇ ਆਂਹਦੇ ਨੇ 21 ਦਿਨਾਂ ਤੋਂ ਬਾਅਦ ਫਰਕ ਪੈਂਦਾ ਹੌਲੀ ਹੌਲੀ।
ਹੋਰ ਫਿਰ ਮੰਮੀ, ਸਾਹਿਲ ਦਾ ਟਿਫਨ ਬਣਾਤਾ ਜੇ? ਕਿਤੇ ਲੇਟ ਨਾ ਹੋ ਜੇ।
ਅਜੇ ਤੇ ਨਹੀਂ ਬਣਿਆ, ਤੇ ਅੱਜ ਮੈਂ ਨਾ ਨਵ ਨੂੰ ਉਠਾਲ ਆਈ ਸਾਂ ਵੀ ਉੱਠ ਕੇ ਤੇ ਅੰਨ ਪਾਣੀ ਕਰਨਾ, ਨਾਲੇ ਤੂੰ ਵੀ ਜਾਣਾ, ਫਿਰ ਲੇਟ ਨਾ ਹੋ ਜੀਂ।
ਮੰਮੀ, ਵੇਖੋ, ਸਾਹਿਲ ਦੀ ਬੱਸ ਆਉਣ 'ਚ ਸਿਰਫ 15 ਮਿੰਟ ਰਹਿ ਗਏ ਆ, ਟਿਫਨ ਬਣਿਆ ਵਾ ਕਿ ਨਹੀਂ?
ਬਣਾਤਾ ਹੋਣਾ ਏ ਸੰਦੀਪ, ਉਹ ਜਦੋਂ ਮੈਂ ਆਖ ਕੇ ਆਈ ਹਾਂ, ਉਸੇ ਵੇਲੇ ਉੱਠ ਪਈ ਸੀ।
ਮੰਮੀ, ਨਵਦੀਪ ਨੇ ਵੀ ਜਾਣਾ ਵਾ ਤੇ ਟਾਈਮ ਹੋਣ ਡਿਆ ਏ। ਹਜੇ ਕੰਮ ਕਿੰਨਾ ਹੀ ਕਰਨ ਵਾਲਾ ਪਿਆ ਏ, ਫਿਰ ਅਸੀਂ ਲੇਟ ਹੋ ਜਾਵਾਂਗੇ ਏਦਾਂ ਤੇ। ਤੇ ਜਿਹੜਾ ਰਹਿ ਗਿਆ ਕੰਮ ਥੋੜਾ ਤੁਸੀਂ ਕਰ ਲਓ ਹਾਂ।
ਤੇ ਕੋਈ ਨਹੀਂ, ਫਿਰ ਮੈਂ ਫੁਲਕੇ ਲਾਹ ਦਿੰਦੀ ਹਾਂ, ਪਰ ਮੇਰੇ ਕੋਲ ਬਹੁਤੇ ਨਹੀਂ ਲੱਥਣੇ ਹੈਗੇ। ਮੇਰੇ ਕੋਲ ਖਲੋ ਕੇ ਤੁਹਾਨੂੰ ਪਤਾ ਵੀ ਨਹੀਂ ਕੰਮ ਹੁੰਦਾ।
ਅੱਛਾ ਮੰਮੀ, ਪਰ ਜੇ ਉਹ ਆਪ ਜਾਵੇ ਤੇ ਫਿਰ ਤੇ ਲੇਟ ਹੋ ਜਾਣਾ ਕਾਫੀ।
ਨਹੀਂ ਨਹੀਂ, ਮੈਂ ਲਾਹ ਦੇਣੀ ਆ ਉਂਝ। ਚੱਲ ਜਿੰਨੇ ਮੇਰੇ ਕੋਲ ਲੱਥਣਗੇ ਮੈਂ ਖਲੋ ਕੇ ਲਾਹ ਦੇਣੀ ਆ, ਕਿਉਂਕਿ ਇੰਨਾ ਟਾਈਮ ਨਹੀਂ ਮੇਰੇ ਕੋਲ ਖਲੋਤਾ ਜਾਂਦਾ।
ਫਿਰ ਤੁਸੀਂ ਪਤਾ ਕੀ ਕਰੋ?
ਹਾਂ।
ਤੁਸੀਂ ਆਪਣੇ ਲਈ ਲਾਹ ਲਓ ਤੇ ਮੈਂ ਤੇ ਨਵਦੀਪ ਫਿਰ ਬਾਹਰੋਂ ਕੁਝ ਖਾ ਲਾਂਗੇ।
ਚਲੋ ਫਿਰ ਇਹ ਵੀ ਗੱਲ ਠੀਕ ਹੈ।
ਹਨਾ?
ਹਾਂ।
ਤੇ ਕਰ ਲਓ ਆਣ ਕੇ, ਫਿਰ ਉਹਨੂੰ ਕਹੋ ਵੀ ਤਿਆਰ ਹੋ ਜਾਏ।
ਚਲੋ ਫਿਰ। ਨਵ, ਕੰਮ ਹੋ ਗਿਆ ਸਾਰਾ?
ਮੰਮੀ, ਆਟਾ ਲੱਗੀ ਹਾਂ ਗੁੰਨਣ, ਸਬਜ਼ੀ ਤੇ ਮੈਂ ਧਰਤੀ ਆ।
ਚਲ ਕੋਈ ਨਹੀਂ, ਆਟਾ ਮੈਂ ਗੁੰਨ ਕੇ ਨਾ ਫੁਲਕੇ ਲਾਹ ਲੈਣੀ ਆ, ਤੂੰ ਲੇਟ ਨਾ ਹੋ ਜੀਂ।
ਕੋਈ ਨਹੀਂ ਮੰਮੀ, ਮੈਂ ਕਰ ਦਿੰਨੀ ਆ।
ਨਹੀਂ ਨਹੀਂ, ਤੂੰ ਜਾ, ਜਿੰਨਾ ਹੋ ਗਿਆ ਨਾ ਠੀਕ ਹੈ, ਬਾਕੀ ਮੈਂ ਆਪੇ ਬਾਅਦ ਚ ਕਰ ਲੈਣੀ ਆ।
ਚਲੋ ਠੀਕ ਹੈ, ਫਿਰ ਕਰ ਲੋਗੇ ਨਾ?
ਹਾਂ, ਮੈਂ ਕਰ ਲਵਾਂਗੀ, ਕੋਈ ਨਹੀਂ, ਮੈਂ ਕਰ ਲਾਂਗੀ।
ਠੀਕ ਹੈ।
ਤੂੰ ਨਾ ਲੇਟ ਹੋ ਜਾਈਂ।
ਨਵਦੀਪ, ਤੂੰ ਫੋਨ ਫੜ ਕੇ ਬਹਿ ਗਈ ਏਂ, ਚੱਲ ਨਾ ਚੱਲੀਏ।
ਪਿੰਦਰ, ਮੇਰਾ ਦਿਲ ਕਰਨ ਡਿਆ ਅੱਜ ਰਹਿਣ ਦੇਣੀ ਆ, ਛੁੱਟੀ ਕਰ ਲੈਣੀ ਆ।
ਕਾਹਦੇ ਲਈ ਛੁੱਟੀ ਕਰਨੀ ਨਵਦੀਪ?
ਜਦੋਂ ਮੈਂ ਉੱਥੇ ਗਈ ਨਾ, ਉਹਨਾਂ ਨੇ ਮੇਰੀ ਜਾਂਦਿਆਂ ਹੀ ਕਲਾਸ ਲਾ ਦੇਣੀ ਕਿ ਤੁਸੀਂ ਲੇਟ ਆਏ ਹੋ। ਵੇਖੋ ਮੈਂ ਕਿੰਨੀ ਲੇਟ ਤੇ ਹੋ ਗਈ ਆ।
ਕੋਈ ਗੱਲ ਨਹੀਂ ਆ, ਆਪਾਂ ਕਿਹੜਾ ਨਿੱਤ ਲੇਟ ਹੁੰਨੇ ਆ, ਇੱਕ ਅੱਧੇ ਵਾਰੀ ਦੀ ਨਹੀਂ ਕੋਈ ਗੱਲ ਹੁੰਦੀ। ਚੱਲ ਉੱਠ ਤਾਂ।
ਨਹੀਂ ਪਿੰਦਰ, ਮੈਂ ਨਹੀਂ ਜਾਣਾ।
ਨਵਦੀਪ, ਜੇ ਨਾ ਗਏ ਤੇ ਫਿਰ ਨਾ ਗੁੱਸੇ ਹੋਣਗੇ?
ਫਿਰ ਵੀ ਹੋਣਗੇ, ਪਰ ਇਦਾਂ ਉਹਨਾਂ ਨੇ ਮੁੜ ਕੇ ਮੈਨੂੰ ਬਾਰ-ਬਾਰ ਕਹਿੰਦੇ ਰਹਿਣਾ ਵਾ ਕਿ ਤੁਸੀਂ ਲੇਟ ਆਏ ਹੋ, ਤੁਸੀਂ ਲੇਟ ਆਏ ਹੋ।
ਕੋਈ ਗੱਲ ਨਹੀਂ, ਜਾਂ ਤੂੰ ਫਿਰ ਐਪਲੀਕੇਸ਼ਨ ਪਾ ਦਿੰਦੀ ਆਉਣ ਦੀ।
ਹੁਣ ਉਹਦਾ ਵੀ ਟਾਈਮ ਲੰਘ ਗਿਆ।
ਤੇ ਫਿਰ ਜੇ ਨਾ ਗਏ ਤੇ ਫਿਰ ਜੇ ਮੰਨ ਲਾ ਉੱਥੇ ਚੈਕਿੰਗ ਹੋ ਜੇ ਤੇ ਫਿਰ ਕੀ ਕਰੇਂਗੀ?
ਚਲੋ ਫਿਰ ਚੱਲ ਜਾਂਦੀ ਆ, ਜੋ ਹੋਊਗਾ ਵੇਖੀ ਜਾਊਗਾ।
ਆਹੋ, ਆ ਜਾ। ਤੇ ਜਾਂਦਿਆਂ ਰਾਹ 'ਚ ਕੁਝ ਖਾਣਾ ਪੀਣਾ ਵੀ ਪੈਣਾ ਵਾ, ਰੋਟੀ ਹਜੇ ਮੰਮੀ ਨੇ ਲਾਈ ਨਹੀਂ ਆ ਤੇ।
ਮੈਂ ਤੇ ਨਹੀਂ ਜੇ ਕੁਝ ਵੀ ਖਾਣਾ, ਤੁਸੀਂ ਮੈਨੂੰ ਸਿੱਧਾ ਉੱਥੇ ਛੱਡ ਆਇਓ ਤੇ ਤੁਸੀਂ ਜੋ ਖਾਣਾ ਹੋਊਗਾ ਖਾ ਲਿਓ।
ਹਾਏ, ਭੁੱਖੀ।
ਮੈਨੂੰ ਤਾਂ ਉਹਨਾਂ ਨੇ ਮੁੜ ਕੇ ਅੰਦਰ ਨਹੀਂ ਵੜਨ ਦੇਣਾ।
ਅੱਛਾ, ਏਦਾਂ ਕਰਾਂਗੇ, ਤੈਨੂੰ ਕੁਝ ਉੱਥੋਂ ਆਪਣਾ ਪੈਕ ਹੋਇਆ ਲਿਆ ਦਾਂਗਾ।
ਆਹੋ, ਤੁਸੀਂ ਮੈਨੂੰ ਬਾਅਦ ਵਿੱਚ ਫੜਾ ਦਿਓ, ਜਦੋਂ ਸਾਡਾ ਲੰਚ ਟਾਈਮ ਹੋਊਗਾ ਨਾ, ਉਦੋਂ ਤੁਸੀਂ ਮੈਨੂੰ ਫੜਾ ਦਿਓ ਕੁਝ ਨਾ ਕੁਝ।
ਬਾਅਦ ਚ ਮੈਂ ਕਿੱਥੇ ਆਵਾਂਗਾ?
ਤੇ ਕੋਈ ਨਹੀਂ, ਤੁਸੀਂ ਉੱਥੇ ਘੜੀ ਰਹਿ ਪਿਓ ਹਾਂ।
ਉਹ ਨਵਦੀਪ, ਇੰਨਾ ਚਿਰ ਮੈਂ ਉੱਥੇ ਕਿੱਦਾਂ ਯਾਰ ਖਲੋਤਾ ਰਹੂੰਗਾ?
ਚਲ ਕੋਈ ਨਹੀਂ, ਮੈਂ ਆਪੇ ਬਾਅਦ ਵਿੱਚ ਕੰਟੀਨ ਚੋਂ ਲੈ ਲਾਂਗੀ ਕੁਝ।
ਚੱਲ ਠੀਕ ਆ।
ਚਲੋ ਫਿਰ।
ਆਪਣਾ ਉਹ ਲੈ ਲੈ, ਪਰਸ ਨਹੀਂ ਲੈਣਾ?
ਲੈ ਲੈਂਦੀ ਹਾਂ।
ਫੜ ਫੜ।
ਪਿੰਦਰ, ਆ ਗਿਆ ਮੈਂ?
ਹਾਂ ਮੰਮੀ।
ਛੱਡ ਆਇਆ ਉਹਨੂੰ?
ਆ ਛੱਡ ਤੇ ਆਇਆ ਵਾਂ ਤੇ ਲੇਟ ਹੋ ਗਈ ਮੰਮੀ ਓਦਾਂ ਕਾਫੀ।
ਕੁਛ ਆਂਦੇ ਤੇ ਨਹੀਂ ਹਨ ਉਂਝ?
ਮੰਮੀ, ਇਹ ਤੇ ਨਹੀਂ ਜੇ ਹੁਣ ਮੈਨੂੰ ਪਤਾ। ਆਏਗੀ ਤੇ ਹੁਣ ਉੱਤੋਂ ਹੀ ਪਤਾ ਲੱਗੂਗਾ, ਲੇਟ ਤੇ ਹੋ ਗਈ ਕਾਫੀ।
ਚੱਲ ਨਾ, ਰੋਟੀ ਪੱਕੀ ਐ ਤੇ ਤੂੰ ਖਾ ਲੈ। ਤੇ ਨਵ ਫਿਰ?
ਮੈਂ ਤੇ ਇੱਥੋਂ ਖਾ ਲਿਆ ਸੀ। ਉਹਨੇ ਨਹੀਂ ਜੇ ਕੁਝ ਵੀ ਖਾਧਾ। ਆਂਦੀ ਵੀ ਲੇਟ ਆ ਤੇ ਮੈਂ ਨਹੀਂ ਖਾਣੀ ਖੂਣੀ, ਆਪੇ ਉੱਥੋਂ ਲੈ ਲਾਂਗੀ ਕੁਝ। ਤੇ ਉੱਥੋਂ ਵੀ ਮੰਮੀ ਜਦੋਂ ਦੁਪਹਿਰਾਂ ਨੂੰ ਹੋਣਾ ਇਹਨਾਂ ਦਾ ਲੰਚ ਟਾਈਮ, ਉਦੋਂ ਹੀ ਖਾਣਾ ਵਿਚਾਰੀ ਨੇ।
ਆਹੋ, ਇਹ ਤਾਂ ਗੱਲ ਹੈ ਹੀ।
ਓਨਾ ਚਿਰ ਭੁੱਖੀ ਰਹੇਗੀ।
ਭੁੱਖੀ ਰਹੇਗੀ ਓਨਾ ਚਿਰ।
ਕੋਈ ਹਾਲ ਨਹੀਂ।
ਤੇ ਚੱਲ ਫਿਰ ਤੂੰ ਨਾ ਹੁਣ ਪੱਠੇ ਵੱਢ ਲੈ।
ਮੰਮੀ, ਪੱਠੇ ਵੱਢ ਲਵਾਂ ਮੈਂ?
ਆਹੋ।
ਧੁੱਪ ਵੇਖੋ ਕਿੰਨੀ ਚੜ੍ਹ ਗਈ ਏ, ਮੇਰੇ ਕੋਲ ਨਹੀਂ ਵੱਢੇ ਵੁੱਢੇ ਜਾਣੇ। ਉਹਨਾਂ ਨੂੰ ਨਹੀਂ ਪਤਾ ਭਲਾ ਵੀ ਆਣ ਕੇ ਕੋਈ ਕੰਮ ਵੀ ਕਰਨਾ ਵਾ? ਉੱਥੇ ਪੱਕੇ ਡੇਰੇ ਲਾ ਕੇ ਬਹਿ ਗਏ ਨੇ।
ਉਹ ਚੱਲ ਪੁੱਤ, ਕੋਈ ਨਹੀਂ, ਇੰਨਾ ਗੁੱਸੇ 'ਚ ਨਹੀਂ ਆਈਦਾ ਹੁੰਦਾ।
ਮੰਮੀ, ਮੈਂ ਗੁੱਸੇ ਥੋੜਾ ਹੋਣ ਡਿਆ ਵਾਂ, ਪਰ ਉਹਨਾਂ ਦਾ ਆਪਣੇ ਆਪ ਨਹੀਂ ਦਿਮਾਗ ਕੰਮ ਕਰਦਾ, ਗਏ ਦੇ ਘਰ ਵੀ ਮੁੜ ਆਈਏ।
ਇਹ ਤੇ ਗੱਲ ਤੇਰੀ ਸਹੀ ਆ। ਇਹ ਆ ਵੀ ਘਰ ਦਾ ਚੇਤਾ ਭੁਲਾ ਲਈਏ ਤੇ ਫਿਰ ਟਾਈਮ ਪਾਸ ਨਹੀਂ ਹੁੰਦਾ ਘਰ 'ਚ।
ਤੇ ਹੋਰ, ਮੈਂ ਤੇ ਨਹੀਂ ਜੇ ਹੁਣ ਪੱਠੇ ਪੁੱਠੇ ਲਿਆਉਣੇ। ਆਪੇ ਹੀ ਆਏਗਾ ਜਦੋਂ, ਭਾਵੇਂ ਦੁਪਹਿਰਾਂ ਨੂੰ ਤੇ ਭਾਵੇਂ ਸ਼ਾਮਾਂ ਨੂੰ ਆਏ, ਉਦੋਂ ਲੈ ਆਏਗਾ। ਆਖੋਗੇ ਤੇ ਮੈਂ ਦੁਪਹਿਰਾਂ ਨੂੰ ਤੂੜੀ ਪਾ ਦਾਂਗਾ ਉੱਤੇ, ਕੁਝ ਧੂੜ ਧਾੜ ਦੇਵਾਂਗਾ ਵੰਡਾ ਆਪਣਾ।
ਚੱਲ ਫਿਰ ਪੁੱਤ, ਜਿੱਦਾਂ ਆਖੇਂਗਾ ਉਦਾਂ ਹੀ ਠੀਕ ਹੈ, ਮੈਂ ਕੀ ਆਖਣਾ।
ਮੰਮੀ, ਆਖਣ ਦੀ ਨਹੀਂ ਗੱਲ ਹੈਗੀ, ਮੇਰੇ ਕੋਲ ਨਹੀਂ ਵੱਢੇ ਜਾਂਦੇ। ਉਹ ਆਂਦੇ ਵੀ ਦਾਤਰੀ ਨਾਲ ਵੱਢਣੇ, ਮੇਰੇ ਕੋਲ ਬੈਠਾ ਨਹੀਂ ਜਾਂਦਾ ਇੰਨਾ ਚਿਰ, ਦਾਤਰ ਨਾਲ ਵੱਢਣ ਨਹੀਂ ਦਿੰਦੇ ਇਹ ਤੂੰ ਪੱਠੇ।
ਆ ਲੈਣ ਦੇ ਉਹਨੂੰ ਵੀ ਅੱਜ, ਉਹਦੇ ਵੀ ਮੈਂ ਕੰਨ ਖੋਲ੍ਹਣੇ ਨੇ। ਮੈਂ ਆਖਣਾ ਇਸ ਤਰ੍ਹਾਂ ਨਹੀਂ ਸਾਨੂੰ ਵਾਰਾ ਖਾਂਦੀ।
ਜੇ ਮੰਮੀ ਦਾਤਰ ਲਿਆਂਦਾ ਵਾ, ਉਹਦੇ ਨਾਲ ਵੱਢਣ ਨਹੀਂ ਦਿੰਦੇ, ਇਹ ਪੱਠੇ ਖਰਾਬ ਕਰਦਾ ਇਹਦੇ ਨਾਲ ਤੂੰ।
ਲੈ ਦੱਸ।
ਤੇ ਜਿਹਦੇ ਕੋਲੋਂ ਦਾਤਰ ਨਾਲ ਵੱਢੇ ਜਾਂਦੇ ਨੇ, ਉਹਨੂੰ ਹੋਰ ਕੀ ਚਾਹੀਦਾ? ਮਿੰਟ 'ਚ ਉਹਦੇ ਪੱਠੇ ਵੱਢੇ ਜਾਂਦੇ ਨੇ।
ਹੋਰ?
ਦਾਤਰੀ ਨਾਲ ਤੇ ਉਂਜ ਬੰਦਾ ਖਪ ਜਾਂਦਾ ਵਾ।
ਹੁਣ ਜੇ ਮੈਂ ਵੱਢ ਕੇ ਵੀ ਲਿਆਂਦੇ, ਤਾਂ ਵੀ ਉਹਨਾਂ ਆਣ ਕੇ ਔਖੇ ਹੋਣਾ ਵਾ, ਅਸੀਂ ਤਾਂ ਉੱਥੇ ਆਹ ਕਰ ਆਏ ਆ, ਖਲਾਰਾ ਪਾ ਛੱਡਿਆ।
ਔਖੇ ਕਿਉਂ ਹੋਣਗੇ? ਆ ਲੈਣ ਦੇ ਉਹਨੂੰ, ਮੈਂ ਅੱਗੋਂ ਦੀ ਉਹਨੂੰ ਮੱਤ ਦੱਸਣੀ ਵੀ ਏਦਾਂ ਨਹੀਂ ਕਰਨਾ।
ਆਹੋ, ਆਪਣਾ ਜਦੋਂ ਜਾਣਾ ਤੇ ਕਹੀਂ ਕਰਕੇ ਜਾਇਆ
ਕਰਕੇ ਜਾਇਆ ਕਰ, ਹੋਰਨਾਂ ਨੂੰ ਵਖਤ ਪਾ ਛੱਡਣਾ ਹੁੰਨਾ ਵਾ ਤੂੰ।
ਮੰਮੀ, ਮੈਂ ਹੁਣ ਲੱਗਾ ਘੜੀ ਆਰਾਮ ਕਰਨ।
ਚੱਲ ਕਰ ਲੈ ਮੇਰਾ ਪੁੱਤ 2 ਮਿੰਟ।
ਆਹੋ।
ਮੰਮੀ, ਮੰਮੀ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੱਗ ਗਿਆ ਟਾਈਮ ਤੁਹਾਡਾ, ਆ ਗਏ ਹੋ? ਧਿਆਨ ਮਾਰੋ ਵੀ ਦਿਨ ਕਿੱਥੇ ਆ ਗਿਆ, 12, 12:30 ਦਾ ਟਾਈਮ ਹੋ ਗਿਆ। ਜਿੱਥੇ ਜਾਂਦੇ ਆ ਨਾ, ਚੇਤਾ ਭੁਲਾ ਕੇ ਬਹਿ ਜਾਂਦੇ, ਏਦਾਂ ਹੀ ਕਰਿਆ ਕਰੋ।
ਮੰਮੀ, ਅਸੀਂ ਕਿਹੜਾ ਰੋਜ਼ ਜਾਂਦੇ ਆ, ਕਿੰਨੇ ਚਿਰ ਬਾਅਦ ਗਏ ਹਾਂ।
ਕਿੰਨਾ ਕੁ ਚਿਰ ਹੋ ਗਿਆ? ਮਹੀਨਾ ਨਹੀਂ ਅਜੇ ਹੋਇਆ ਤੁਹਾਨੂੰ ਗਿਆਂ ਨੂੰ।
ਤੇ ਮੰਮੀ, ਫਿਰ ਕੀ ਹੋਇਆ? ਅਸੀਂ ਤਾਂ ਸਾਰਾ ਦਿਨ ਕਹਿ ਕੇ ਗਏ, ਹੁਣ ਉਹਨਾਂ ਨੇ ਨਹੀਂ ਆਉਣ ਦਿੱਤਾ। ਅਸੀਂ ਤਾਂ ਬਥੇਰਾ ਕਿਹਾ ਸੀ ਵੀ ਘਰ ਜਾਣਾ ਵਾ, ਤੇ ਉਹ ਆਂਦੇ ਨਹੀਂ, ਕੋਈ ਗੱਲ ਨਹੀਂ, ਤੁਸੀਂ ਟਾਈਮ ਨਾਲ ਸਵੇਰੇ ਚੱਲ ਜਿਓ।
ਮਹੀਨੇ 'ਚ ਹੀ ਉੱਧਰ ਜਾਈਦਾ? ਆਪਣੇ ਘਰ ਦਾ ਵੀ ਸੋਚਿਆ ਕਰੋ ਕੁਝ, ਘਰ ਨੂੰ ਜੰਦਰੇ ਮਾਰ ਜਾਇਆ ਕਰੋ। ਜਿਹੜੇ ਦੂਜੇ ਜੀ ਨੇ ਨਾ, ਉਹਨਾਂ ਨੇ ਨੀ ਕੋਈ ਕਰਨਾ ਹੁੰਦਾ। ਘਰਾਂ ਦੇ ਕੰਮਾਂ ਦਾ ਚੇਤਾ ਨਹੀਂ ਭੁਲਾ ਦਈਦਾ, ਧਿਆਨ ਰੱਖੀਦਾ ਹੁੰਦਾ ਵਾ। ਤੇ ਨਾਲੇ ਗੱਡੀ ਤੇ ਜਦੋਂ ਜਾਣਾ ਹੁੰਦਾ ਏ, 2 ਘੰਟੇ ਬੈਠੇ, 4 ਘੰਟੇ ਬੈਠੇ, ਰਾਤ ਨੂੰ ਘਰ ਆਏ। ਹੋਰ ਨਹੀਂ ਕਿਸੇ ਨੇ ਜਾਣਾ ਹੁੰਦਾ, ਚੇਤਾ ਹੀ ਭੁਲਾ ਬਹਿੰਦੇ ਹੋ ਤੁਸੀਂ।
ਅਸੀਂ ਕਾਹਦਾ ਚੇਤਾ ਭੁਲਾਤਾ ਸੀ ਉੱਥੇ ਜਾ ਕੇ ਮੰਮੀ? ਅਸੀਂ ਤੇ ਤੁਹਾਨੂੰ ਆਖ ਕੇ ਗਏ ਹਾਂ ਵੀ ਸਾਰੀ ਦਿਹਾੜੀ 'ਚ ਵਾਪਸੀ ਆ ਜਾਣਾ। ਉਹ ਕਿਤੇ ਗੱਡੀ ਲੈ ਗਏ ਤੇ ਫਿਰ ਉਹ ਆਂਦੇ ਵੀ ਤੁਸੀਂ ਰਾਤ ਰਹਿ ਪਓ, ਸਵੇਰੇ ਚੱਲ ਜਾਓ। ਅਸੀਂ ਕੱਪੜੇ ਵੀ ਨਹੀਂ ਖੜੇ ਸਗੋਂ ਰਾਤ ਵਾਸਤੇ।
ਜੇ ਨਹੀਂ ਹਣ ਕੱਪੜੇ ਖੜੇ ਤੇ ਤੁਸੀਂ ਲੈ ਜਾਂਦੇ ਹੋ। ਅਸੀਂ ਵੀ ਤੇ ਹੈ ਹੀ ਆ ਨਾ ਜਿਹੜੇ 6 ਮਹੀਨੇ ਜਾਂਦੇ ਆ, ਸਾਲ ਪਿੱਛੋਂ ਜਾਂਦੇ ਆ। ਇਹ ਮਹੀਨੇ ਪਿੱਛੋਂ ਉੱਧਰ ਜਾਂਦੀ ਏ। ਇਹ ਤੇ ਅੱਗੇ ਹੀ ਉਹੋ ਜਿਹੀ ਤੇ ਤੂੰ ਵੀ ਉਹੋ ਜਿਹਾ ਨਾਲ ਹੋ ਗਿਆ ਵੇਂ।
ਮੰਮੀ, ਹੱਦ ਹੋ ਗਈ ਤੁਹਾਡੇ ਵੱਲ ਵੀ। ਉਦੋਂ ਦੀ ਮੈਂ ਚੁੱਪ ਖਲੋਤੀ ਆ ਵੀ ਕੀ ਬੋਲਣਾ, ਪਰ ਤੁਸੀਂ ਨਾ ਮਜਬੂਰ ਕੀਤਾ ਵਾ। ਫਿਰ ਕੀ ਹੋਇਆ ਜੇ ਰਾਤ ਰਹਿ ਪਏ ਆ? ਘਰ ਦੇ ਵਿੱਚ ਜੀ ਹੈ ਨਹੀਂ ਬਾਕੀ, ਵੀ ਸਾਰਾ ਕੰਮ ਸਾਡੇ ਸਿਰ ਤੇ ਹੀ ਆ, ਵੀ ਸਾਡੇ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਘਰ ਵਿੱਚ ਹੋਣੇ। ਕੋਈ ਹਾਲ ਨਹੀਂ, ਕੋਈ ਚਾਲ ਨਹੀਂ ਪੁੱਛਿਆ ਹੈਗਾ ਤੁਸੀਂ, ਕੋਈ ਪਾਣੀ ਨਹੀਂ ਪੁੱਛਿਆ ਤੇ ਆਉਂਦੇ ਬਸ ਲੜਨ ਡੈ ਪਏ ਆ ਤੁਸੀਂ।
ਚੱਲ ਜਾ, ਜਾ, ਚਲੀ ਜਾ, ਇੱਥੇ ਸਿਰ ਤੇ ਚੜ੍ਹ ਕੇ ਮੇਰੇ ਤੇ ਖਲੋ ਗਈ ਏਂ।
ਚੱਲੀ ਆ, ਮੈਨੂੰ ਸ਼ੌਂਕ ਨਹੀਂ ਹੈਗਾ ਤੁਹਾਡਾ ਲੜਨਾ। ਤੁਸੀਂ ਤੇ 24 ਘੰਟੇ ਬਸ ਲੜਾਈ ਨੂੰ ਆਵਾਜ਼ਾਂ ਮਾਰਦੇ ਹੋ।
ਚੱਲ ਜਾ, ਉੱਠ ਵੇ ਤੂੰ ਵੀ, ਕੱਪੜੇ ਲਾਹ ਤੇ ਜਾ ਕੇ ਪੱਠੇ ਲਿਆ ਤੇ ਪਾ ਉਹਨਾਂ ਨੂੰ।
ਮੰਮੀ, ਪੱਠੇ ਸਵੇਰ ਦੇ ਲਿਆਂਦੇ ਨਹੀਂ ਗੇ?
ਉਹ ਕੱਲਾ ਜਣਾ ਕੀ ਕਰੇ, ਕਿੱਧਰ ਕਿੱਧਰ ਹੋਵੇ ਉਹ?
ਕੀ ਹੋ ਜਾਣਾ ਸੀ ਜੇ ਪੱਠੇ ਅੱਜ ਲੈ ਆਉਂਦਾ ਤੇ? ਜੇ ਅਸੀਂ ਰਾਤ ਰਹਿ ਪਏ ਹਾਂ ਤੇ ਤੁਸੀਂ ਘਰ ਚੁੱਕਣੇ ਲੈ ਲਿਆ ਵਾ।
ਤੇ ਉਹਨੇ ਪਾਏ ਨੇ, ਉਹਨੇ ਪਾ ਕੇ ਧਾਰਾਂ ਵੀ ਕੱਢੀਆਂ ਨੇ। ਤੂੰ ਆਪਣਾ ਆਪ ਸੋਚ ਵੀ ਕਿਹੜੇ ਵੇਲੇ ਆਇਆ ਮੈਂ।
ਤੇ ਕੋਈ ਨਹੀਂ, ਧਾਰਾਂ ਕੱਢ ਲਈਆਂ ਤੇ ਕੀ ਹੋ ਗਿਆ? ਇੱਕ ਦਿਨ ਉਹਨੇ ਧਾਰਾਂ ਕੱਢ ਲਈਆਂ ਤੇ ਅੱਗੇ ਮੈਂ ਹੀ ਕੱਢਣਾ ਵਾ।
ਉੱਥੇ ਤੂੰ ਪ੍ਰਾਹੁਣਾ ਬਣ ਕੇ ਬੈਠਾ ਹੈ ਜਾ ਕੇ, ਇੱਥੇ ਤੇ ਤੂੰ ਝੱਟ ਸੱਤੀ ਸਵੇਰੇ ਉੱਠ ਪੈਣਾ ਵਾ ਘਰ।
ਚੰਗਾ ਮੰਮੀ, ਪਾ ਦੇਣਾ ਵਾ।
ਪੱਠੇ ਪਾ ਲੇਗਾ ਤੇ ਮੇਰੇ ਸਿਰ ਅਹਿਸਾਨ ਕਰ ਲੇਗਾ?
ਜੇ ਇੱਕ ਦਿਨ ਘਰੋਂ ਤੁਰ ਜਾਈਏ ਤੇ ਇਹਨਾਂ ਦੇ ਘਰ ਚੁੱਕਣੇ ਲੈ ਲੈਂਦੇ।